ਜਿਨ੍ਹਾਂ ਦੇ ਅੰਦਰ ਕਪਟ ਹੈ, ਹਿਰਦੈ ਕਪਟ ਮੁਖ ਗਿਆਨੀ, ਸੰਸਾਰ ਬਹੁਤ ਮਿਲ ਜਾਏਗਾ। ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ। ਜਿਵੇਂ ਪਾਣੀ ਚੋਂ ਘਿਓ ਨਹੀਂ ਨਾ ਨਿਕਲਦਾ, ਉਹ ਦੁੱਧ ਚੋਂ ਹੀ ਨਿਕਲਦਾ। ਇਸੇ ਤਰ੍ਹਾਂ ਜੇ ਹਿਰਦੇ ਦੇ ਵਿੱਚ ਕਪਟ ਹੈ, ਮੁਖ ਦੇ ਗਿਆਨੀ ਹੈ, ਫਿਰ ਤਤ ਜਿਹੜਾ ਹੈ ਨਾ ਉਹ ਨਹੀਂ ਨਿਕਲਦਾ। ਕਾਇਆ ਮਾਂਜਸ ਕੌਣ ਗੁਨਾ, ਜਿਉ ਕਟ ਪੀਤਰ ਹੈ ਮਲਨਾ। ਜਿਵੇਂ ਤੁੰਬੀ ਹੁੰਦੀ ਹੈ, ਕੌੜ ਹੁੰਦੀ ਹੈ ਉਹਦੇ ਵਿੱਚ, ਉਹਨੂੰ ਮਾਂਜੀ ਜਾਈਏ ਉਹਦੀ ਕੌੜ ਨਹੀਂ ਜਾਂਦੀ। ਇਸੇ ਤਰ੍ਹਾਂ ਜੇ ਹਿਰਦੇ ਵਿੱਚ ਕਪਟ ਹੈ, ਬਿਨਾਂ ਗੁਰੂ ਦੀ ਕਿਰਪਾ ਤੋਂ ਇਹ ਨਹੀਂ ਜਾਂਦਾ। ਅਸੀਂ ਵਿਚਾਰੀਏ ਵੀ ਅਸੀਂ ਪੜ੍ਹ ਕੇ ਕੋਈ ਪ੍ਰਾਪਤੀ ਕਰ ਲਾਂਗੇ। ਗੁਰਬਾਣੀ ਦਾ ਫਰਮਾਨ ਹੈ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ। ਕੋਈ ਪੜ੍ਹਿਆਂ ਦੇ ਨਾਲ ਗੁਣਿਆ, ਵੇਦ ਪੁਰਾਣ ਕੋਈ ਸੁਣ ਲੈ, ਪੜ੍ਹੇ ਸੁਣੇ ਕਿਆ ਹੋਈ। ਕਹਿਣ ਲੱਗੇ ਪੜ੍ਹਨ ਦੇ ਨਾਲ, ਵੇਦ ਪੁਰਾਣ ਪੜ੍ਹਨ ਦੇ ਨਾਲ ਤੇ ਸੁਣਨ ਨਾਲ ਕੀ ਹੋਣਾ। ਜਿਉ ਸਹਿਜ ਨਾ ਮਿਲਿਓ ਸੋਈ, ਹਰ ਕਾ ਨਾਮ ਨਾ ਜਪਸ ਗਵਾਰਾ। ਸਿਮਰਨ ਨਹੀਂ ਕਰਦਾ, ਪ੍ਰਾਪਤੀ ਨਹੀਂ ਹੋਣੀ। ਬੰਦਗੀ ਕਰ, ਸਿਮਰਨ ਕਰ। ਅੰਧਿਆਰੇ ਦੀਪਕ ਚਾਹੀਏ, ਜਿਵੇਂ ਕਿਤੇ ਹਨੇਰਾ ਹੈ ਨਾ ਤੇ ਉੱਥੇ ਦੀਪਕ ਚਾਹੀਦਾ, ਤੇ ਦੀਪਕ ਨਾਲ ਹੀ ਉਹ ਅੰਧੇਰਾ ਜਾਂਦਾ। ਇਸੇ ਤਰ੍ਹਾਂ ਇਹ ਪੜ੍ਹਨਾ ਔਰ ਗੁਣਨਾ ਇਸ ਸੰਸਾਰ ਕੀ ਕਾਰ ਹੈ। ਗੁਰਬਾਣੀ ਵਿੱਚ ਆਉਂਦਾ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ, ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੇ ਭਾਏ ਖੁਆਰ। ਹਉਮੈ ਦੇ ਵਿੱਚ ਸਭ ਪੜ੍ਹ ਲਿਆ, ਬੜੇ ਬੜੇ ਗ੍ਰੰਥ ਵੇਦ ਸ਼ਾਸਤਰ ਪੜ੍ਹ ਲਏ ਹਉਮੈ ਦੇ ਵਿੱਚ। ਸੋ ਪੜਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਸੋ ਪੜਿਆ ਸੋ ਪੰਡਤ ਬੀਨਾ।
ਜਿਹਦੇ ਅੰਦਰ ਗਿਆਨ ਆ ਗਿਆ, ਗੁਰੂ ਦੀ ਕਿਰਪਾ ਆ ਗਈ, ਉਹਦਾ ਅੰਧੇਰਾ ਮਿਟ ਗਿਆ। ਅੰਤਰ ਅੰਦਰ ਖੋਜੈ ਤਤ ਲਹੇ ਪਾਏ ਮੋਖ ਦਵਾਰ। ਗੁਣ ਨਿਦਾਨ ਹਰ ਪਾਇਆ ਸਹਿਜ ਕਰੇ ਵਿਚਾਰ। ਤਨ ਵਪਾਰੀ ਨਾਨਕਾ ਜਿਸ ਗੁਰਮੁਖ ਨਾਮ ਆਧਾਰ। ਜਿਹੜਾ ਨਾਮ ਦਾ ਆਧਾਰ ਹੈ, ਜਿਹੜਾ ਸਿਮਰਨ ਕਰਦਾ ਹੈ, ਤੇ ਮਹਾਰਾਜ ਕਹਿੰਦੇ ਧੰਨ ਵਪਾਰੀ, ਕਿਉਂਕਿ ਵਿਰਲੇ ਵਿਰਲੇ ਨੇ ਸੰਸਾਰ ਦੇ ਵਿੱਚ ਜਿਨ੍ਹਾਂ ਨੇ ਨਾਮ ਦਾ ਵਪਾਰ ਕੀਤਾ ਹੈ। ਬਾਕੀ ਸੰਸਾਰ ਤਾਂ ਧਨ ਪਦਾਰਥ ਦਾ ਹੀ ਵਪਾਰ ਕਰਦਾ, ਲੋਹੇ ਕਾਂਸੀ ਤਾਂਬੇ ਦਾ ਵਪਾਰ ਕਰਦਾ। ਤਾਂ ਹੀ ਇਉਂ ਪੜ੍ਹਦੇ ਨੇ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ,
ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ,
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ।
ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ।
ਵਿਰਲੇ ਨੇ ਸੰਸਾਰ ਤੇ ਜਿਹੜੇ ਨਾਮ ਦਾ ਵਪਾਰ ਕਰਦੇ ਨੇ। ਬਾਕੀ ਸੰਸਾਰ ਕੋਈ ਕਾਸੇ ਦਾ, ਕੋਈ ਤਾਂਬੇ ਦਾ, ਕੋਈ ਪਦਾਰਥਾਂ ਦਾ ਵਪਾਰ ਕਰਦਾ ਹੈ। ਗੁਰੂ ਤੋਂ ਬਿਨਾਂ ਇਹ ਗਿਆਨ ਨਹੀਂ ਹੁੰਦਾ। ਗੁਰ ਬਿਨ ਗਿਆਨ ਨਾ ਹੋਵਈ, ਨਾ ਸੁਖ ਵਸੇ ਮਨ ਆਏ। ਤੇ ਨਾ ਸੁਖ ਜਿਹੜਾ ਹੈ ਉਹ ਮਨ ਵਿੱਚ ਵਸਦਾ ਹੈ। ਮਨ ਵਿੱਚ ਵਸਣਾ ਹੈ ਸੁਖ ਨੇ। ਜਿੱਥੇ ਦੁੱਖ ਵਸਿਆ ਹੋਇਆ ਉੱਥੇ ਗੁਰੂ ਦੀ ਕਿਰਪਾ ਦੇ ਨਾਲ ਸੁਖ ਵਸਣਾ ਹੈ। ਨਾਨਕ ਨਾਮ ਵਿਹੂਣੇ ਮਨ ਮੁਖੀ ਜਾਸਨ ਜਨਮ ਗਵਾਏ। ਨਾਮ ਤੋਂ ਵਿਹੂਣੇ, ਬਿਨਾ ਨਾਮ ਤੋਂ ਮਨਮੁਖ ਜਿਹੜਾ ਹੈ ਜਾਸਨ ਜਨਮ ਗਵਾਏ, ਉਹ ਜਨਮ ਗਵਾ ਕੇ ਚੱਲ ਰਿਹਾ ਹੈ, ਇੱਥੋਂ ਜਾ ਰਿਹਾ।
ਤੇ ਜਿਨ੍ਹਾਂ ਨੇ ਜਨਮ ਗਵਾਇਆ ਹੈ, ਉਹ ਇੱਥੇ ਵੀ ਦੁਖੀ, ਪਰਲੋਕ ਵਿੱਚ ਵੀ ਦੁਖੀ, ਕਿਉਂਕਿ ਸਮਾਂ ਬਰਬਾਦ ਕਰਕੇ ਚਲੇ ਗਏ।